ਕੀ ਹਾਲ ਚਾਲ ਹੈ ਮਿੱਤਰੋ? ਤੇ ਅੱਜ ਆਪਾਂ ਗੱਲ ਕਰਦੇ ਹਾਂ ਜਿਹੜੀ ਚੀਜ਼ ਦੁਨੀਆ 'ਚ ਕਦੇ ਹੋ ਨਹੀਂ ਸਕਦੀ, ਜੇਕਰ ਉਹ ਚੀਜ਼ ਇਹੋ ਜਿਹੀ ਹੋ ਜੇ ਤਾਂ ਦੁਨੀਆ 'ਤੇ ਉਸ ਚੀਜ਼ ਦਾ ਕੀ ਅਸਰ ਪਊਗਾ। ਜਿਵੇਂ ਕਿ ਅੱਜ ਸਾਰੇ ਇਨਸਾਨ ਸੌਣਾ ਬੰਦ ਕਰ ਦੇਣ ਤਾਂ ਉਸ ਚੀਜ਼ ਨਾਲ ਵਿਆਹੇ ਹੋਏ ਬੰਦੇ ਦੀ ਲਾਈਫ 'ਤੇ ਕੀ ਅਸਰ ਪਊਗਾ ਅਤੇ ਜਿਹੜਾ ਇੱਕ ਸਟੂਡੈਂਟ ਹੋਊਗਾ ਉਹਦੀ ਲਾਈਫ 'ਤੇ ਕੀ ਅਸਰ ਪਊਗਾ, ਉਹਨਾਂ ਚੀਜ਼ਾਂ ਬਾਰੇ ਆਪਾਂ ਡਿਸਕਸ ਕਰਾਂਗੇ। ਅਤੇ ਵੀਡੀਓ ਬੜੀ ਫਨੀ ਅਤੇ ਇੰਟਰਸਟਿੰਗ ਹੋਣ ਵਾਲੀ ਹੈ। ਵੀਡੀਓ ਦੇ ਐਂਡ ਤੱਕ ਜ਼ਰੂਰ ਜੁੜੇ ਰਹੋ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਚੰਗੀਆਂ ਚੰਗੀਆਂ ਚੀਜ਼ਾਂ ਦੇਖਣ ਵਾਸਤੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਨਿਊਜ਼ ਰਿਪੋਰਟਰਾਂ ਦੀ, ਜਿਹੜੇ ਸਭ ਤੋਂ ਪਹਿਲਾਂ ਆਪਣੇ ਸਾਹਮਣੇ ਅੱਜ ਤੱਕ ਗੱਲ ਲੈ ਕੇ ਆਉਂਦੇ ਹੈ। ਅੱਜ ਦੀ ਤਾਜ਼ਾ ਖਬਰ, ਅੱਜ ਤੋਂ ਇਨਸਾਨਾਂ ਨੇ ਸੌਣਾ ਬੰਦ ਕਰ ਦਿੱਤਾ ਹੈ, ਉਹ 24 ਘੰਟੇ ਹੁਣ ਐਕਟਿਵ ਰਿਹਾ ਕਰਨਗੇ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਜੇ ਕਿਸੇ ਦਾ ਨਵਾਂ ਵਿਆਹ ਹੋਇਆ ਜਾਂ ਫਿਰ ਜੋ ਵੀ ਇਨਸਾਨ ਵਿਆਹਿਆ ਹੋਇਆ ਉਹਦੀ ਲਾਈਫ ਕਿਵੇਂ ਹੋ ਜੂਗੀ। ਹੁਣ ਤਾਂ ਉਹ ਇਨਸਾਨ ਕਦੇ ਸੌਣ ਦਾ ਬਹਾਨਾ ਵੀ ਨਹੀਂ ਲੈ ਸਕਦਾ, ਹਰ ਟਾਈਮ ਉਹਨੂੰ ਆਪਦੀ ਪਤਨੀ ਦੀਆਂ ਗੱਲਾਂ ਸੁਣਨੀਆਂ ਪੈਣਗੀਆਂ। ਤਾਂ ਪਤਨੀ ਬੋਲੂਗੀ, ਹੁਣ ਆਪਾਂ ਬਹਿ ਕੇ ਸਾਰੀ ਰਾਤ ਗੱਲਾਂ ਕਰਾਂਗੇ, ਅਤੇ ਬੰਦਾ ਦੁਖੀ ਹੋ ਜੂਗਾ ਆਪਣੀ ਪਤਨੀ ਤੋਂ। ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਵਿਚਾਰੇ ਬੱਚਿਆਂ ਦੀ, ਜਿਹੜੇ ਬਹੁਤ ਹੀ ਦੁਖੀ ਹੁੰਦੇ ਆ ਸਕੂਲ ਜਾਣ ਤੋਂ ਅਤੇ ਸੋਚਣਗੇ ਵੀ ਹੁਣ ਆਪਾਂ ਨੂੰ ਸਕੂਲ ਜਾਣਾ ਪਿਆ ਕਰੂਗਾ ਰਾਤ ਨੂੰ ਵੀ, ਅਤੇ ਟੀਚਰਾਂ ਨੇ ਵੀ ਸ਼ੁਰੂ ਕਰ ਦੇਣਾ ਵੀ ਹੁਣ ਤੁਹਾਡੀਆਂ ਪੇਪਰ ਵਾਸਤੇ ਵਧੀਆ ਚੀਜ਼ਾਂ ਅਤੇ ਐਕਸਟਰਾ ਕਲਾਸਾਂ ਵੀ ਲਾਇਆ ਕਰਾਂਗੇ, ਤੁਹਾਨੂੰ ਹੁਣ ਜ਼ਿਆਦਾ ਪੜ੍ਹਾਇਆ ਕਰਾਂਗੇ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਆਫਿਸ 'ਚ ਕੰਮ ਕਰਨ ਵਾਲੇ ਬੰਦਿਆਂ ਦੀ, ਜੋਬ ਕਰਨ ਵਾਲੇ ਬੰਦਿਆਂ ਦੀ। ਉਹਨਾਂ ਦਾ ਬੌਸ ਕਹੂਗਾ ਹੁਣ ਤੁਹਾਨੂੰ ਛੁੱਟੀ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ, ਤੁਹਾਡੇ ਵਾਸਤੇ ਹੁਣ ਕੋਈ ਬਹਾਨਾ ਨਹੀਂ ਹੈ, ਤੁਹਾਨੂੰ ਹਰ ਟਾਈਮ ਆਫਿਸ 'ਚ ਆਉਣਾ ਪਊਗਾ, 24 ਘੰਟੇ 7 ਦਿਨ ਆਫਿਸ ਖੁੱਲ੍ਹਾ ਰਹੂਗਾ ਅਤੇ ਹਰ ਟਾਈਮ ਤੁਸੀਂ ਆਉਣਾ, ਕੋਈ ਰੈਸਟ ਦੀ ਲੋੜ ਨਹੀਂ ਹੈ, ਕੋਈ ਨੀਂਦ ਦੀ ਲੋੜ ਨਹੀਂ ਹੈ। ਇੰਪਲੋਏ ਕਹਿਣਗੇ ਵੀ ਸੰਡੇ ਦੀ ਛੁੱਟੀ ਤਾਂ ਹੋਣੀ ਜ਼ਰੂਰੀ ਹੈ, ਤਾਂ ਬੌਸ ਕਹੂਗਾ ਕੋਈ ਸੰਡੇ ਦੀ ਛੁੱਟੀ ਨਹੀਂ ਹੈ, ਕਿਉਂਕਿ ਨੀਂਦ ਤਾਂ ਹੁਣ ਲੈਣੀ ਨਹੀਂ, ਰੈਸਟ ਤਾਂ ਕਰਨੀ ਨਹੀਂ। ਹੁਣ ਵਾਰੀ ਆਉਂਦੀ ਹੈ Maedical ਅਤੇ ਡਾਕਟਰਾਂ ਦੀ। Maedical ਵਾਲੇ ਕਹਿਣਗੇ ਹੁਣ ਨੀਂਦ ਵਾਲੀਆਂ ਗੋਲੀਆਂ ਕੌਣ ਲੈ ਕੇ ਜਾਊਗਾ, ਕੌਣ ਕਹੂਗਾ ਵੀ ਮੈਨੂੰ ਨੀਂਦ ਨਹੀਂ ਆਉਂਦੀ ਯਾਰ। ਅਤੇ ਦੂਜਾ Doctor ਕਹਿੰਦਾ ਹਾਂ ਇਹ ਗੱਲ ਤੁਹਾਡੀ ਠੀਕ ਹੈ, ਪਰ ਕੋਈ ਤਾਂ ਆਊਗਾ ਜਿਹੜਾ ਕਹੂਗਾ ਯਾਰ ਮੈਨੂੰ ਨੀਂਦ ਦੀ ਆਦਤ ਹੈ, ਪਰ ਨੀਂਦ ਮੈਨੂੰ ਆ ਰਹੀ ਹੈ ਤਾਂ ਨੀਂਦ ਨਹੀਂ ਆਉਣੀ ਚਾਹੀਦੀ, ਉਹਦੇ ਵਾਸਤੇ ਮੈਂ ਕੀ ਕਰ ਸਕਦਾ। ਨੈਟਫਲਿਕਸ ਦੇਖਣ ਵਾਲੇ ਅਤੇ ਵੈਬ ਸੀਰੀਜ਼ ਦੇਖਣ ਵਾਲਿਆਂ ਨੂੰ ਤਾਂ ਹੋਰ ਸੌਖਾ ਹੋ ਜਾਊਗਾ, ਕਿਉਂਕਿ ਉਹ ਦਿਨ ਰਾਤ ਕਰਕੇ ਆਪਣੀ ਵੈਬ ਸੀਰੀਜ਼ਾਂ ਨੂੰ ਪੂਰਾ ਕਰ ਸਕਦੇ ਆ ਇੱਕ ਹੀ ਦਿਨ 'ਚ ਜਾਂ ਫਿਰ 2 ਦਿਨਾਂ 'ਚ। ਅਤੇ ਉਸ ਤੋਂ ਬਾਅਦ ਮਾਤਾ ਜਿਹੜੀਆਂ ਹੋਣਗੀਆਂ ਉਹ ਆਪਦੇ ਜਵਾਕਾਂ ਤੋਂ ਦੁਖੀ ਹੋ ਜਾਣਗੀਆਂ ਅਤੇ ਉਹ ਕਹਿਣਗੀਆਂ ਤੁਹਾਨੂੰ ਹੁਣ ਸੌਣ ਦੀ ਲੋੜ ਨਹੀਂ, ਤੁਹਾਨੂੰ ਹੁਣ ਛਿੱਤਰਾਂ ਦੀ ਲੋੜ ਪੈਣੀ ਹੈ ਪੁੱਤਰੋ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਚੋਰੀ ਅਤੇ ਡਕੈਤੀ ਵਾਲਿਆਂ ਦੀ, ਜਿਹੜੇ ਅੱਜ ਕੱਲ੍ਹ ਬਹੁਤ ਜ਼ਿਆਦਾ ਚੋਰੀਆਂ ਚੱਲੀਆਂ ਹੋਈਆਂ ਆਪਣੇ, ਤਾਂ ਉਹਨਾਂ ਦੀ ਚੋਰੀ ਵੀ ਬੰਦ ਹੋ ਜੂਗੀ, ਕਿਉਂਕਿ ਹਰ ਟਾਈਮ ਹਰ ਬੰਦਾ ਜਾਗਦਾ ਰਹੂਗਾ ਤਾਂ ਚੋਰ ਚੋਰੀ ਕਿਵੇਂ ਕਰਨਗੇ। ਉਸ ਤੋਂ ਬਾਅਦ ਜਿਹੜੇ Police ਵਾਲੇ ਹੈ ਉਹ ਵੀ ਕਿਵੇਂ ਕਿਸੇ ਨੂੰ ਫੜਨਗੇ ਜਦੋਂ ਕੋਈ ਕ੍ਰਾਈਮ ਹੀ ਨਹੀਂ ਹੋਊਗਾ।
ਹੈ ਨਾ ਇੱਕ ਦੁਨੀਆ ਤੋਂ ਉਲਟ ਚੀਜ਼, ਸਿਰਫ ਇੱਕ ਆਪਣੀ ਨੀਂਦ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇੱਕ ਚਾਹ ਵਾਲਾ, ਜਿਹੜਾ ਚਾਹ ਵੇਚਣ ਵਾਲਾ, ਉਹ ਕਿਹਨੂੰ ਚਾਹ ਵੇਚੂਗਾ? ਜਦੋਂ ਕਿਸੇ ਨੂੰ ਕੋਈ ਆਲਸ ਹੀ ਨਹੀਂ ਹੋਊਗਾ, ਕਿਸੇ ਨੂੰ ਕੋਈ ਨੀਂਦ ਨਹੀਂ ਆਊਗੀ, ਤਾਂ ਅਗਲਾ ਚਾਹ ਜਾਂ ਕੌਫੀ ਕਿਉਂ ਪੀਊਗਾ, ਕਿਉਂ ਆਪਦੀ ਸਿਹਤ ਖਰਾਬ ਕਰੂਗਾ? ਚਾਹ ਤੇ ਕੌਫੀ ਦਾ ਵੀ ਧੰਦਾ ਠੱਪ ਹੋ ਗਿਆ। ਅੱਜ ਦੀ ਤਾਜ਼ਾ ਖਬਰ, ਇਨਸਾਨ ਇਹੋ ਜਿਹੀ ਜ਼ਿੰਦਗੀ ਤੋਂ ਅੱਕ ਚੁੱਕਿਆ ਹੈ ਤੇ ਇਨਸਾਨ ਚਾਹੁੰਦਾ ਹੈ ਕਿ ਮੈਨੂੰ ਮੇਰੀ ਪਿਆਰੀ ਨੀਂਦ ਵਾਪਸ ਕੀਤੀ ਜਾਵੇ। ਸਾਇੰਟਿਸਟ ਨੇ ਆਪਦੀ ਗਲਤੀ ਨੂੰ ਸੁਧਾਰ ਲਿਆ ਹੈ ਤੇ ਹੁਣ ਦੁਬਾਰਾ ਫੇਰ ਬੰਦੇ ਆਪਣੀ ਨੀਂਦ ਨੂੰ ਲੈ ਸਕਦੇ ਹੈ ਤੇ ਆਪਣੇ ਤਰੀਕੇ ਨਾਲ ਵਧੀਆ ਸੌਂ ਸਕਦੇ ਹੈ, ਬਿਨਾਂ ਬੇਚੈਨੀ ਤੋਂ ਸੌਂ ਸਕਦੇ ਹੈ। ਤੇ ਇਹੋ ਜਿਹੀ ਜ਼ਿੰਦਗੀ ਕਿਹਨੂੰ ਕਿਹਨੂੰ ਚਾਹੀਦੀ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਆਪਾਂ ਫਿਰ ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਨਵੀਆਂ ਨਵੀਆਂ ਚੀਜ਼ਾਂ ਨੂੰ ਦੇਖਣ ਵਾਸਤੇ। ਤੇ ਹੁਣ ਆਪਾਂ ਫੇਰ ਮਿਲਾਂਗੇ ਕਿਸੇ ਫਨੀ ਤੇ ਘੈਂਟ ਵੀਡੀਓ ਦੇ ਨਾਲ। ਜੁੜੇ ਰਹੋ ਚੈਨਲ ਦੇ ਨਾਲ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।